ਲਓ ਵੀ ਮਿੱਤਰੋ, ਲੈ ਆਏ ਆ ਤੁਹਾਨੂੰ jagraonmandi ਦੇ ਵਿੱਚ ਤੇ ਬੈੜ ਦਿਖਾਉਣ ਲੱਗੇ ਆ। ਬਾਈ ਇਹ ਕਿਵੇਂ ਸੂਏ ਆ? ਦੂਜੇ ਸੂਏ ਆ। ਤੇ ਮਗਰ ਇਹਦੇ ਕੀ ਆ ਬਾਈ? ਮਗਰ ਇਹਦੇ ਬੱਚੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ? 5 ਦਿਨਾਂ ਦੀ ਸੂਈ ਆ। ਤੇ ਮੁੱਲ ਕੀ ਕਰਦੇ ਆ ਬਾਈ ਇਹਦਾ? 60,000। ਤੇ ਛੱਡਣੀ ਕਿੱਥੋਂ ਤੱਕ ਆ ਜੀ? ਠੀਕ ਆ ਜੀ। ਤੇ ਆ ਵੀ ਆਪਣੀ ਹੋਈ ਹੈ ਜੀ, ਇਹ ਵੀ ਤੋਰ ਦਿਓ ਜੀ। ਇਹ ਕਿਵੇਂ ਸੂਏ ਆ ਜੀ? ਇਹ ਪਲੂਣ ਆ, ਸੂਣ ਵਾਲੀ ਹੋਈ ਆ ਹੱਲੇ। ਕਿੰਨੇ ਕੁ ਦਿਨ ਲੈਂਦੀ ਹੈ ਜੀ ਇਹ? 10 ਦਿਨ ਲੈਂਦੀ ਆ ਮਿੱਤਰੋ, ਦੇਖ ਲਓ। ਤੇ ਇਹਦਾ ਮੁੱਲ ਬਾਈ ਕੀ ਆ?
ਇਹਦਾ ਮੁੱਲ 65,000 ਆ ਜੀ। ਚੱਲ।
ਇਹਦਾ ਮੁੱਲ 65,000 ਆ, 10 ਦਿਨ ਲੈਂਦੀ ਆ ਮਿੱਤਰੋ। ਤਿਆਰੀ ਕਰਨੀ ਆ ਹੱਲੇ ਇਹਨੇ ਕਰਮਾਂ ਵਾਲੀ ਨੇ, ਦੇਖ ਲਓ। ਪਰਲੀ ਵੀ ਬਾਈ ਆਪਣੀ ਆ। ਠੀਕ ਆ ਜੀ। ਨੰਬਰ ਬਾਈ ਆਪਣਾ ਕਿੰਨਾ ਵਾ?
98555 ਜੀ।
98552 ਜੀ।
55।
98555।
29507।
29507। ਲਓ ਵੀ ਮਿੱਤਰੋ, ਜੇ ਪਸ਼ੂ ਚੰਗੇ ਲੱਗਦੇ ਆ ਬਾਈ ਦੇ ਤੇ ਲਾ ਲਿਓ ਬਾਈ ਨੂੰ ਫੋਨ।